ਰਾੜਾ ਸਾਹਿਬ ਸੰਪਰਦਾਇ ਦੇ ਮੁਖੀ ਸੰਤ ਬਲਜਿੰਦਰ ਸਿੰਘ ਦਾ ਅਚਾਨਕ ਦੇਹਾਂਤ ਹੋ ਗਿਆ ਹੈ। ਉਹਨਾਂ ਨੂੰ ਦਿਲ ਦਾ ਦੌਰਾ ਪਿਆ ਹੈ, ਜੋ ਜਾਨਲੇਵਾ ਸਾਬਤ ਹੋਇਆ ਹੈ। ਰਾਤ 12 ਵਜੇ ਉਹ ਮਰਹੂਮ ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਦੀ ਸਾਲਾਨਾ ਬਰਸੀ ਸੰਬੰਧੀ ਹੋ ਰਹੇ ਸਮਾਗਮ ਦੇ ਵਿੱਚ ਕੀਰਤਨ ਕਰਕੇ ਆਪਣੇ ਕਮਰੇ ਦੇ ਵਿੱਚ ਆਰਾਮ ਕਰਨ ਦੇ ਲਈ ਗਏ ਸਨ, ਪਰ ਸਵੇਰੇ ਉੱਠੇ ਨਹੀਂ, ਜਿਸ ਤੋਂ ਬਾਅਦ ਇਹ ਦੁਖਦਾਈ ਖਬਰ ਸਾਹਮਣੇ ਆਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਹੈ, ਸਿੱਖ ਧਰਮ ਤੇ ਗੁਰਬਾਣੀ ਦੇ ਉੱਘੇ ਪ੍ਰਚਾਰਕ ਅਤੇ ਰਾੜਾ ਸਾਹਿਬ ਸੰਪਰਦਾਇ ਦੇ ਮੌਜੂਦਾ ਮੁਖੀ Sant Baba Baljinder Singh ji ਦੇ ਅਕਾਲ ਚਲਾਣੇ ਦੀ ਖਬਰ ਮਿਲੀ, ਜਿਸ ਤੋਂ ਬਾਅਦ ਗਹਿਰਾ ਦੁੱਖ ਹੋਇਆ ਹੈ। Baba Baljinder Singh ਜੀ ਨੇ ਸਿੱਖ ਪੰਥ ਦੀ ਮਹਾਨ ਸੇਵਾ ਕੀਤੀ ਹੈ ਤੇ ਸੰਗਤਾਂ ਨੂੰ ਗੁਰਬਾਣੀ ਦੇ ਲੜ ਲਾਇਆ ਹੈ। ਪਰਮਾਤਮਾ ਅੱਗੇ ਅਰਦਾਸ ਹੈ, ਵਿਛੜੀ ਪਵਿੱਤਰ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇਣ ਤੇ ਪਰਿਵਾਰ ਸਮੇਤ ਸਨੇਹੀਆਂ ਨੂੰ ਭਾਣਾ ਮੰਨਣ ਦਾ ਹੌਸਲਾ ਤੇ ਹਿੰਮਤ ਬਖਸ਼ਣ। ਸੰਤ ਬਲਜਿੰਦਰ ਸਿੰਘ ਜੀ ਦੇ ਅਕਾਲ ਚਲਾਣੇ ਨਾਲ ਸੰਪਰਦਾਇ ਅਤੇ ਸੰਗਤ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਅੰਤਿਮ ਦਰਸ਼ਨ ਕਰਨ ਲਈ ਪਹੁੰਚ ਰਹੀਆਂ ਨੇ। ਇਸ ਮੌਕੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਵੀ ਪਹੁੰਚੇ ਹੈ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਉਹਨਾਂ ਕਿਹਾ ਕਿ ਸੰਤ ਬਲਜਿੰਦਰ ਸਿੰਘ ਇੱਕ ਮਹਾਨ ਸ਼ਖਸੀਅਤ ਸਨ, ਜਿਨ੍ਹਾਂ ਨੇ ਸਿੱਖੀ ਦੇ ਪ੍ਰਚਾਰ ਤੇ ਸਮਾਜ ਭਲਾਈ ਲਈ ਅਹਿਮ ਯੋਗਦਾਨ ਪਾਇਆ ਹੈ। ਇਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ।
ਦੇਖੋ, ਬੜੇ ਦੁੱਖ ਤੇ ਅਫਸੋਸ ਦੀ ਗੱਲ ਆ। ਕੱਲ੍ਹ ਵੀ ਸਾਡੀ ਮੀਟਿੰਗ ਹੋਈ ਸੀ ਬਰਸੀ ਦੇ ਸੰਬੰਧਾਂ ਨੂੰ ਲੈ ਕੇ, ਬੜੇ ਚਾਅ ਦੇ ਨਾਲ ਅੱਜ ਸੀਐਮ ਸਾਹਿਬ ਦੇ ਮਿਸਿਸ ਨੇ ਆਉਣਾ ਸੀ। ਕੱਲ੍ਹ ਬੜੀ ਬਾਬਾ ਜੀ ਨਾਲ ਗੱਲ ਹੋਈ ਤੇ ਸਾਰਾ ਕੁਝ ਫਾਈਨਲ ਸੀ। ਰਾਤ ਵੀ ਮੇਰੀ ਗੱਲ ਹੋਈ, ਪਰ ਬੜੇ ਦੁੱਖ ਤੇ ਅਫਸੋਸ ਦੀ ਗੱਲ ਕਿ ਅਚਾਨਕ ਰਾਤ ਦੇ 1:15 ਵਜੇ ਬਾਬਾ ਜੀ ਨੂੰ ਪੇਨ ਸ਼ੁਰੂ ਹੋਈ ਤੇ ਜਿੱਥੇ ਗੁਰੂ ਨਾਲ ਹੀ ਜਿਹੜਾ ਹੈਗਾ ਹਸਪੀਟਲ, ਉੱਥੇ ਲੈ ਕੇ ਗਏ ਤੇ ਉਸ ਤੋਂ ਬਾਅਦ ਲੁਧਿਆਣੇ ਲੈ ਕੇ ਗਏ ਤੇ ਉੱਥੇ ਅਚਾਨਕ ਹੀ ਬਾਬਾ ਜੀ ਆਪਣਾ ਸਰੀਰ ਛੱਡ ਗਏ। ਔਰ ਬਹੁਤ ਹੀ ਜ਼ਿਆਦਾ ਦੁੱਖ ਦੀ ਗੱਲ ਹੈ ਕਿ ਐਡੇ ਵੱਡੇ ਸਮਾਗਮ ਚੱਲਦੇ ਆ, ਬਰਸੀ ਦੇ ਸਮਾਗਮ ਚੱਲਦੇ ਆ, ਇਹਨਾਂ ਸਮਾਗਮਾਂ ਦੇ ਵਿੱਚ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਵੱਡੇ ਬਾਬਾ ਜੀ ਦੀ ਬਰਸੀ ਮਨਾਉਂਦੀਆਂ ਨੇ, ਔਰ ਮੈਨੂੰ ਲੱਗਦਾ ਕਿ ਇਹ ਕੁਦਰਤ ਦਾ ਕੋਈ ਭਾਣਾ ਹੀ ਹੈ। ਔਰ ਅੱਜ ਦੇ ਦਿਨ ਤੁਸੀਂ ਦੇਖੋ ਕਿ ਉਹਨਾਂ ਦਿਨਾਂ ਦੇ ਵਿੱਚ ਹੀ, ਜਿਨ੍ਹਾਂ ਦਿਨਾਂ ਦੇ ਵਿੱਚ ਵੱਡੇ ਬਾਬਾ ਜੀ ਅਕਾਲ ਚਲਾਣਾ ਕਰੇ, ਉਹਨਾਂ ਦਿਨਾਂ ਦੇ ਵਿੱਚ ਹੀ ਇਹਨਾਂ Baba Baljinder Singh ਜੀ ਨੇ ਆਪਣਾ ਸਰੀਰ ਛੱਡਿਆ। ਔਰ ਗੁਰਬਾਣੀ ਵੀ ਸਾਨੂੰ ਦੱਸਦੀ ਹੈ ਕਿ ਸੰਤ ਮਰੇ ਕਿਆ ਰੋਈਏ, ਜੋ ਆਪਣੇ ਗ੍ਰਹਿ ਜਾਏ, ਰੋਬੋ ਸਾਕਤ ਨ ਪਰੇ ਜੋ ਹਾਟੇ ਹਾਟ ਬਕਾਏ। ਸਾਨੂੰ ਗੁਰਬਾਣੀ ਪੈਰ ਪੈਰ ਤੇ ਸਮਝਾਉਂਦੀ ਹੈ, ਪਰ ਇੱਕ ਯਕੀਨ ਜਿਹਾ ਨਹੀਂ ਆਉਂਦਾ, ਕਿਉਂਕਿ ਜਿੰਨਾ ਸਾਡਾ ਪਿਆਰ ਸੀ, ਜਿੰਨਾ ਪ੍ਰੇਮ ਸੀ, ਜਿਹੜੀਆਂ ਵੀ ਉਹਨਾਂ ਨੇ ਬਚਨ ਕੀਤੇ, ਰੋਡ ਲਈ ਬਚਨ ਕੀਤਾ ਉਹਨਾਂ ਨੇ, ਪੁਲ ਦੇ ਲਈ ਬਚਨ ਕੀਤਾ। ਹੁਣ ਵੀ ਉਸ ਦਿਨ ਕਹਿੰਦੇ ਸੀ ਵੀ ਜਿੱਦਣ ਚਾਲੂ ਹੋਊਗਾ ਆਪਾਂ ਇਕੱਠੇ ਕਰਾਂਗੇ ਪੁਲ ਨੂੰ।
ਬੜਾ ਜਾਣੀ ਮਨ ਬਹੁਤ ਦੁੱਖ ਤੇ ਅਫਸੋਸ ਆ। ਮੈਂ ਤਾਂ ਆਪਣੇ ਉਹਨਾਂ ਨੂੰ ਫਾਦਰ ਵਾਂਗੂ ਸਮਝਦਾ ਸੀ, ਕਿਉਂਕਿ ਕਈ ਵਾਰ ਉਹਨਾਂ ਨੂੰ ਇੱਥੇ ਆ ਕੇ ਅਸੀਂ ਉਹਨਾਂ ਤੋਂ ਸੇਧ ਲੈਣੀ, ਸਿੱਖਿਆ ਲੈਣੀ, ਜਿਹੜਾ ਆਪਣਾ ਸਮਾਗਮ ਉਹ ਵੀ ਆਪਾਂ ਕਰ ਰਹੇ ਹਾਂ ਗਵਾਲੀਅਰ ਦੇ ਕਿਲ੍ਹੇ ਤੋਂ, ਉਹਦੇ ਲਈ ਵੀ ਉਹਨਾਂ ਨੇ ਇੱਕ ਬਹੁਤ ਵੱਡੀ ਸਾਨੂੰ ਉਸ ਦਿਨ ਕਿਹਾ ਕਿ ਬੇਟਾ ਇੱਕ ਵਾਰ ਥੋੜ੍ਹਾ ਜਿਹਾ ਇਸ ਵਾਰ ਉੱਥੇ ਇੱਕ ਵੱਡਾ ਸਮਾਗਮ ਕਰਾ ਕੇ ਕਢਾਣੀ ਕਲਾਂ ਤੇ ਉਸ ਸਮਾਗਮ ਨੂੰ ਥੋੜ੍ਹਾ ਸੰਕੋਚੋ, ਤੇ ਉਹ ਵੀ ਇੱਕ ਮੀਟਿੰਗਾਂ ਉਸ ਤਰੀਕੇ ਵੀ ਚੱਲ ਰਹੀਆਂ ਸੀ। ਹੁਣ ਜਿਹੜੇ ਉਹਨਾਂ ਦੇ ਉਹ ਬਚਨ ਸੀ ਉਹ ਵੀ ਮੈਂ ਸੰਤਾਂ ਨਾਲ ਸਾਂਝੇ ਕਰਾਂਗੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਬਹੁਤ ਇੱਕ ਮਹਾਨ ਆਤਮਾ, ਮਹਾਨ ਰੂਹ, ਜਿਨ੍ਹਾਂ ਨੇ ਕਿ ਰਾੜਾ ਸਾਹਿਬ ਦੇ ਪ੍ਰਬੰਧਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਜਿੱਦਣ ਦੇ ਇਹਨਾਂ ਨੇ ਗੱਦੀ ਸੰਭਾਲੀ ਆ, ਉਸੇ ਦਿਨ ਤੋਂ ਤੁਸੀਂ ਦੇਖੋ ਕਿ ਜਿੰਨੇ ਵਧੀਆ ਤਰੀਕੇ ਦੇ ਨਾਲ ਪ੍ਰਬੰਧ ਚੱਲ ਰਹੇ ਆ, ਜਿੰਨੇ ਵਧੀਆ ਤਰੀਕੇ ਦੇ ਨਾਲ ਇੱਥੇ ਰਾੜਾ ਸਾਹਿਬ ਲੋਕਾਂ ਨੂੰ ਸੁੱਖ ਸਹੂਲਤਾਂ ਮਿਲ ਰਹੀਆਂ ਨੇ, ਸਕੂਲ ਚੱਲ ਰਹੇ ਨੇ, ਹਸਪੀਟਲ ਚੱਲ ਰਹੇ ਨੇ, ਇੰਨੀ ਮਹਾਨ ਆਤਮਾ ਦਾ ਚਲੇ ਜਾਣਾ ਸਾਡੇ ਪੂਰੇ ਇਲਾਕੇ ਨੂੰ ਬਹੁਤ ਘਾਟਾ ਪਿਆ। ਇਹ ਜਿਹੜਾ ਘਾਟਾ ਵਾ ਕਦੇ ਵੀ ਪੂਰਾ ਨਹੀਂ ਹੋ ਸਕਦਾ।
ਵੱਡੀ ਸੰਪਰਦਾ ਜੀ, ਸਮਾਜ ਦੇ ਵਿੱਚ ਧਾਰਮਿਕ ਕੰਮ ਹੋਣ ਚਾਹੇ ਸਮਾਜਿਕ ਕੰਮ ਹੋਣ, ਕੀ ਯੋਗਦਾਨ ਮੰਨਦੇ ਹੋ ਕਿ ਕਰੋਨਾ ਦੇ ਵਿੱਚ ਵੀ ਇਹਨਾਂ ਨੇ ਬਹੁਤ ਵੱਡਾ ਕੰਮ ਕੀਤਾ?
ਬਹੁਤ ਵੱਡਾ ਕੰਮ ਕੀਤਾ ਜੀ, ਹੈਲਥ ਸਿਸਟਮ ਦੇ ਵਿੱਚ ਬਹੁਤ ਵੱਡਾ ਬਾਬਾ ਜੀ ਦਾ ਨਾਮ ਹੈ। ਬਾਬਾ ਜੀ ਨੇ ਕਰੋਨਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਭੁੱਖਿਆਂ ਨੂੰ, ਲੋਕਾਂ ਨੂੰ ਘਰ ਘਰ ਦੇ ਵਿੱਚ ਲੰਗਰ ਪਹੁੰਚਾਇਆ, ਜਿੱਥੇ ਵੀ ਫੋਨ ਕਰਦੇ ਸੀ ਉੱਥੇ ਲੰਗਰ ਪ੍ਰਸ਼ਾਦਾ ਲੈ ਕੇ ਪਹੁੰਚਦੇ ਸੀ। ਗੁਰੂ ਬਹੁਤ ਵੱਡਾ ਐਜੂਕੇਸ਼ਨ ਦਾ ਟਰਸਟ ਚਲਾ ਰਹੇ ਨੇ, ਆਪਣਾ ਕਾਲਜ ਸਾਡੇ ਹੈਗਾ ਨਾਲ, ਉਸ ਕਾਲਜ ਦੇ ਵਿੱਚ ਵੀ ਬਹੁਤ ਵੱਡੀ ਦੇਣ ਆ ਹਰ ਜਗ੍ਹਾ ਦੇ ਉੱਤੇ, ਕਿਉਂਕਿ ਲੋਕ ਸੇਵਾ ਦਾ ਇੱਕ ਚਾਅ ਸੀ। ਜਿਸ ਤਰੀਕੇ ਦੇ ਨਾਲ ਸਾਡੇ ਇਸ ਪੂਰੇ ਇਲਾਕੇ ਨੂੰ ਜਿਹੜਾ ਇਹ ਘਾਟਾ ਪਿਆ ਵਾ, ਇਹ ਕਦੇ ਨਹੀਂ ਪੂਰਾ ਹੋਣ ਵਾਲਾ, ਇਹ ਪੂਰਾ ਹੋਣ ਵਾਲਾ ਘਾਟਾ ਨਹੀਂ ਹੈ। ਪਰ ਫਿਰ ਵੀ ਉਸ ਪਰਮਾਤਮਾ ਦਾ ਭਾਣਾ ਮੰਨਣਾ ਪੈਂਦਾ, ਅਕਾਲ ਪੁਰਖ ਦਾ ਭਾਣਾ ਮੰਨਣਾ ਪੈਂਦਾ, ਕਿਉਂਕਿ ਗੁਰਬਾਣੀ ਵੀ ਸਾਨੂੰ ਪ੍ਰਮਾਣ ਕਰਦੀ ਹੈ ਕਿ ਹਮ ਆਦਮੀ ਹਾਂ ਇੱਕਦਮੀ, ਮੋਹਲਤ ਮੋਹਤ ਨਾ ਜਾਣਾ। ਪਰ ਇਸ ਤਰੀਕੇ ਦੇ ਨਾਲ ਹੱਥਾਂ ਦੇ ਵਿੱਚੋਂ ਚਲੇ ਜਾਣਾ, ਇਹ ਕਿਤੇ ਨਾ ਕਿਤੇ ਯਕੀਨ ਨਹੀਂ ਹੋ ਰਿਹਾ ਵੀ ਕੱਲ੍ਹ ਤੱਕ ਜਿਨ੍ਹਾਂ ਨਾਲ ਅਸੀਂ ਗੱਲ ਕਰਦੇ ਸੀ ਫੋਨ ਤੇ, ਰਾਤ ਨੂੰ ਵੀ ਗੱਲ ਹੋਈ, ਅੱਜ ਸਵੇਰੇ ਸਵੇਰੇ ਹੀ ਇੱਦਾਂ ਦਾ ਹੀ ਮਾੜੀ ਖਬਰ ਆ ਗਈ। ਇਹ ਮਾੜੀ ਜਿਹੜੀ ਖਬਰ ਆ, ਇਹ ਦਿਲ ਨੂੰ ਮੈਨੂੰ ਲੱਗਦਾ ਕਿ ਚੀਰ ਦੇਣ ਵਾਲੀ ਆ, ਝੰਜੋੜ ਦੇਣ ਵਾਲੀ ਆ। ਔਰ ਸਾਡੇ ਪੂਰੇ ਇਲਾਕੇ ਦੇ ਵਿੱਚ, ਪੂਰੇ ਸਾਡੇ ਪੈਲ ਹਲਕੇ ਦੇ ਵਿੱਚ ਮੈਨੂੰ ਲੱਗਦਾ ਕਿ ਜਿੱਥੇ ਜਿੱਥੇ ਵੀ ਨਾਨਕਸਰ ਸੰਪਰਦਾ ਦੇ ਨਾਲ ਜੁੜੇ ਲੋਕ ਬੈਠੇ ਨੇ, ਜਿੰਨੇ ਵੀ ਗੁਰਸਿੱਖ ਨੇ, ਸਾਰੇ ਇਸ ਘਟਨਾ ਨੂੰ ਲੈ ਕੇ ਬਹੁਤ ਆਹਤ ਨੇ। ਸਾਰਿਆਂ ਦੇ ਮਨਾਂ ਦੇ ਉੱਤੇ ਡੂੰਘੀ ਸੱਟ ਵੱਜੀ ਹੈ। ਬਸ ਪਰਮਾਤਮਾ ਅੱਗੇ ਅਰਦਾਸ ਹੀ ਕਰਦੇ ਹਾਂ ਕਿ ਪਰਮਾਤਮਾ ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ।
ਟਰਸਟ ਨਾਲ ਗੱਲਬਾਤ ਹੋਈ ਕੋਈ ਅਗਲੇ ਅੰਤਿਮ ਸੰਸਕਾਰ ਲਈ ਜਾਂ ਕੋਈ ਵੀ ਪ੍ਰਕਿਰਿਆ ਜਿਹੜੀ ਪੰਜ ਤੱਤਾਂ 'ਚ ਪਲੇਨ ਕਰ?
ਦੇਖੋ, ਕੱਲ੍ਹ ਤੱਕ ਸਮਾਗਮ ਦੇ ਲਾਸਟ ਦਿਨ ਆ, ਕੱਲ੍ਹ ਨੂੰ ਸਮਾਗਮ, ਬਰਸੀ ਦਾ ਸਮਾਗਮ ਦਾ ਲਾਸਟ ਦਿਨ ਆ। ਕੱਲ੍ਹ ਨੂੰ ਜਦੋਂ ਸਮਾਗਮ ਦੀ ਅਖੀਰ ਹੋਏਗਾ, ਜਦੋਂ ਬਰਸੀ ਦੇ ਐਂਡ ਹੋਊਗਾ, ਤੇ ਉਸ ਤੋਂ ਬਾਅਦ ਅਰਦਾਸ ਤੋਂ ਬਾਅਦ ਇੱਕ ਵਾਰ ਸਾਰੇ ਪ੍ਰਬੰਧਕ ਵੀਰ, ਸਾਡੇ ਟਰਸਟੀ ਵੀਰ, ਉਹਨਾਂ ਦੇ ਨਾਲ ਲਗਾਤਾਰ ਗੱਲ ਚੱਲ ਰਹੀ ਆ। ਉਸ ਤੋਂ ਬਾਅਦ ਇਕੱਠੇ ਹੋ ਕੇ ਕੋਈ ਨਾ ਕੋਈ ਫੈਸਲਾ ਲਵਾਂਗੇ, ਫਿਰ ਜੋ ਸੰਗਤ ਫੈਸਲਾ ਲਊਗੀ, ਕਿਉਂਕਿ ਹੋਰ ਵੀ ਮਹਾਂਪੁਰਖ ਆ ਰਹੇ ਆ, ਬਹੁਤ ਸਾਰੇ ਮਹਾਂਪੁਰਖ ਆ ਰਹੇ ਆ, ਦੂਰੋਂ ਦੂਰੋਂ ਮਹਾਂਪੁਰਖ ਆ ਰਹੇ ਆ। ਸਾਰੇ ਮਹਾਂਪੁਰਖਾਂ ਦੇ ਨਾਲ ਜੋ ਵੀ ਸਲਾਹ ਮਸ਼ਵਰਾ ਹੋਏਗਾ, ਉਹ ਸਲਾਹ ਮਸ਼ਵਰੇ ਤੋਂ ਬਾਅਦ ਜਿਹੜਾ ਅੰਤਮ ਜਿਹੜਾ ਹੈਗਾ ਪ੍ਰੋਗਰਾਮ ਉਹ ਉਸ ਹਿਸਾਬ ਦੇ ਨਾਲ ਉਲੀਕਿਆ ਜਾਏਗਾ। ਹੁਣ ਤਾਂ ਬਸ ਸਾਰੇ ਜਣੇ ਇਹੀ ਆ ਕਿ ਮਹਾਰਾਜ ਦੀ ਦੇਹ ਰੱਖੀ ਹੋਈ ਆ। ਬਹੁਤ ਲੱਖਾਂ ਦੀ ਗਿਣਤੀ ਤੁਸੀਂ ਦੇਖੋ ਕਿ ਸੰਗਤਾਂ ਆ ਰਹੀਆਂ ਨੇ ਉਹਨਾਂ ਦੀ ਦੇਹ ਨੂੰ ਦਰਸ਼ਨ ਕਰਨ ਦੇ ਲਈ। ਬਹੁਤ ਪਵਿੱਤਰ ਆਤਮਾ ਸੀ, ਪਵਿੱਤਰ ਰੂਹ ਸੀ।